ਬਦਲਾਅ ਦੀ ਲਹਿਰ ਚੱਲ ਪਈ ਹੈ ਪੰਜਾਬ ਨਸ਼ਿਆਂ ਦੇ ਖਿਲਾਫ ਜਾਗ ਉੱਠਿਆ ਹੈ ਦਹਾਕਿਆਂ ਬਾਅਦ ਕੋਈ ਸਰਕਾਰ ਨਸ਼ਿਆਂ ਦੇ ਖਿਲਾਫ ਪੂਰੀ ਤਾਕਤ ਨਾਲ ਲੜ ਰਹੀ ਹੈ ਪਰ ਕੋਈ ਵੀ ਸਮਾਜਿਕ ਲੜਾਈ ਸਰਕਾਰ ਇਕੱਲੀ ਨਹੀਂ ਜਿੱਤ ਸਕਦੀ ਜੇਕਰ ਪੰਜਾਬ ਤੋਂ ਨਸ਼ਿਆਂ ਨੂੰ ਜੜ ਤੋਂ ਮਿਟਾਉਣਾ ਹੈ ਤਾਂ ਹਰ ਪੰਜਾਬੀ ਨੂੰ ਅੱਗੇ ਆ ਕੇ ਸਰਕਾਰ ਨਾਲ ਖੜਨਾ ਪਵੇਗਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਹੁਣ ਨਸ਼ਾ ਮੁਕਤੀ ਯਾਤਰਾ ਤੁਹਾਡੇ ਪਿੰਡ ਤੁਹਾਡੇ ਸ਼ਹਿਰ ਪਹੁੰਚ ਰਹੀ ਹੈ ਯਾਤਰਾ ਵਿੱਚ ਸ਼ਾਮਲ ਹੋ ਕੇ ਆਪਣਾ ਫਰਜ਼ ਨਿਭਾਓ ਅਤੇ ਪੰਜਾਬ ਨੂੰ ਨਸ਼ਾ ਮੁਕਤ ਬਣਾਓ ਇੱਕ ਚੋਰੀ ਹੋਈ ਸੀ ਇੱਥੇ ਵੱਡੀ ਜੁਐਲਰੀ ਦੀ 13 ਉਹ অলਮੋਸਟ 2 एसी चोरीते 14 ਉਹ सिक एफआईआर ਰਜਿਸਟਰ ਕੀਤੀ ਸੀ ਉਸਤੇ 55 ਨੰਬਰ ਰਣਜੀਤ ਐਵੇਨਿਊ ਪੁਲਿਸ ਸਟੇਸ਼ਨ ਦੇ ਵਿੱਚ ਅ ਅੰਡਰ ਦੀ ਆਨਰੇਬਲ ਗਾਈਡੈਂਸ ਆਫ ਸੀਪੀ ਅੰਮ੍ਰਿਤ ਸਰ ਐ ਐਸਐਚਓ ਸਾਹਿਬ ਨੇ ਬਹੁਤ ਹੀ ਵਧੀਆ ਕੰਮ ਕਰਦੇ ਹੋਏ ਇਹਦੇ ਵਿੱਚ ਇੱਕ ਸਕਸੈਸ ਪ੍ਰਾਪਤ ਕੀਤਾ ਜਿਹਦੇ ਵਿੱਚ ਕੀ ਅਸੀਂ ਅਕਿਊਜ਼ ਨੂੰ ਫੜਨ ਦੇ ਵਿੱਚ ਕਾਮਯਾਬ ਹੋਏ ਆ ਤੇ ਇੱਕ ਮੇਜਰ ਰਿਕਵਰੀ ਹੋਈ ਹੈ ਸਾਡੇ ਤੋਂ ਜਿੰਨੇ ਵੀ 골ਡ ਆਈਟਮਸ ਤੇ ਟਾਈਮਿੰਗ ਦੀ ਜੁਐਲਰੀ ਜਿਹੜੀ ਆਈਟਮਸ ਸੀਗੀਆਂ ਵੱਡੇ ਪੱਧਰ ਦੀ ਉਹ ਸਕਸੈਸਫੁਲੀ ਅਸੀਂ ਰਿਕਵਰ ਕੀਤੀ ਹੈ ਤੇ ਉਸ ਦੇ ਉਸ ਕੇਸ ਦੇ ਲਈ ਅਸੀਂ ਤੁਹਾਨੂੰ ਬੁਲਾਇਆ ਸੀ ਤੇ ਪ੍ਰੈਸ ਕਾਨਫਰੰਸ ਕੀਤੀ ਸੀ ਇਹ ਜਿਹੜੇ ਕੰਪਲੇਨੈਂਟ ਸੀ ਗੁਨਪ੍ਰੀਤ ਕੌਰ ਪੁੱਤਰ ਆਪਣਾ ਹਰਪ੍ਰੀਤ ਸਿੰਘ ਹੈ ਵਾਸੀ D1A 877 ਰੰਜੀਤ ਐਵੇਨਿਊ D ਬਲਾਕ ਦੇ ਵਿੱਚ ਰਹਿੰਦੇ ਸੀ ਤਾਂ ਇਹਨਾਂ ਨੇ ਆਪਣੇ ਘਰ ਆ ਕੇ ਦੇਖਿਆ ਕਿ ਇਹਨਾਂ ਦਾ ਜਿਹੜਾ ਸੋਨੇ ਦਾ ਤੇ ਜੋਲੀ ਜਿਹੜੀ ਇਹਨਾਂ ਨੂੰ ਪਛਤੈਨੀ ਹੈਰਿਡਿਟਰੀ ਜਿਹੜੀ ਮਿਲੀ ਸੀ ਉਹ ਇਹਨਾਂ ਦੇ ਘਰੋਂ ਗਾਇਬ ਸੀ ਤੇ ਫਿਰ ਉਸੇ ਕੜੀ ਦੇ ਵਿੱਚ ਅਸੀਂ ਇਨਵੈਸਟੀਗੇਟ ਕਰਦੇ ਹੋਏ ਜਿਹੜੇ ਵੀ ਇਹਨਾਂ ਦੇ ਕੰਮ ਕਰਦੇ ਸੀਗੇ ਉੱਥੇ ਸਰਵਿਸ ਕਰਦੇ ਸੀ ਉਹਨਾਂ ਨੂੰ ਅਸੀਂ ਚੈੱਕ ਕੀਤਾ ਸਰਵੈਂਟਸ ਵਗੈਰਾ ਨੂੰ ਤਾਂ ਉਹਦੇ ਤੋਂ ਸਾਨੂੰ ਪਤਾ ਲੱਗੇ ਕਿ ਕੁਲਵਿੰਦਰ ਕੌਰ ਜਿਹੜੀ ਅਕਿਊਜ਼ ਸੀਗੀ ਉਹਦੇ ਤੋਂ ਸਾਨੂੰ ਅਸੀਂ ਜਦੋਂ ਸਰਚ ਵਗੈਰਾ ਕੀਤੀ ਉਹਨਾਂ ਤੋਂ ਸਾਨੂੰ ਇਹ ਸਾਰਾ ਗੋਲਡ ਔਰਨਮੈਂਟਸ ਉਹਨਾਂ ਤੋਂ ਰਿਕਵਰ ਹੋਏ ਤੇ ਇਹ ਇੱਕ ਬਿਗ ਐਪਰੀਸੀਏਸ਼ਨ ਹੈ ਟੀਵਰਡਸ ਰਣਜੀਤ ਐਵੇਨਿਊ ਪੁਲਿਸ ਸਟੇਸ਼ਨ ਐਸਟੂ ਸਾਹਿਬ ਦਾ ਵਰਥ ਵਧੀਆ ਇਹਨਾਂ ਨੇ ਕੰਮ ਕਰਦੇ ਹੋਏ ਰਿਕਵਰੀ ਨੂੰ ਇਫੈਕਟ ਕੀਤਾ ਸਰ ਕੁਲਵਿੰਦਰ ਕੌਰ ਘਰ ਦੇ ਵਿੱਚ ਕੀ ਕੰਮ ਦੀ ਕਰਦੀ ਸੀ ਸਰਵੈਂਟ ਦਾ ਕੰਮ ਕਰਦੀ ਸੀ ਜਿਵੇਂ ਆਪਣਾ ਨੋਰਮਲ ਹੈਲਪ ਡੋਮੈਸਟਿਕ ਹੈਲਪ ਤਾਂ ਹੁੰਦਾ ਜੀ ਉਹਦੇ ਨਾਲ ਹੋਰ ਵੀ ਕੋਈ ਲੋਕ ਸ਼ਾਮਿਲ ਸੀ ਨਹੀਂ ਹਲੇ ਤੱਕ ਕੋਈ ਸਾਂ ਸ਼ਾਮਿਲ ਨਹੀਂ ਇਹਦੇ ਚਾ ਇਹਦੇ ਘਰ ਵੀ ਬਰਾਮਦ ਹੋਏ ਸਰ ਇਹ ਕਲੋ ਦੇ ਕੰਮ ਕਰ ਰਹੀ ਸੀ ਇਹ ਸੱਚ ਹੈ 4 ਕੇ ਸਾਲ ਹੋ ਗਏ ਸੀ ਉਸ ਤੋਂ ਕੰਮ ਕਰਦੇ ਸਰ ਇਹ ਕਿੰਨੇ ਨੂੰ ਟੋਟਲ ਇੱਕੋ ਹੀ ਲੇਡੀ ਵਾਲੇ ਕੀਤੀਆਂ ਰਹਿ ਸੀ ਇਹਦੇ ਚ ਰਿਕਵਰੀ ਲਿਸਟ ਹੈ ਇੱਕ ਸੋਨੇ ਦਾ ਹਾਰ ਕੀਤੀ ਹਾਰ ਸੀਗਾ ਇੱਕ ਕੜਾ ਜਿਹੜਾ ਸੀਗਾ ਸੋਨੇ ਦਾ ਤੇ ਡਾਇਮੰਡ ਦਾ ਦੋ ਵੱਡੇ ਕਾਟੇ ਸੀਗੇ ਦੋ ਛੋਟੇ ਕਾਟੇ ਦੋ ਕੜੇ ਸੋਨੇ ਦੇ ਸੀਗੇ 19 ਨਗ ਡਾਇਮੰਡ ਦੇ ਤਾਂ ਇਟ ਵਾਸ ਇਨ ਅ ਅਪਰੋਕਸੀਮੇਟ ਵੈਲਿਊਏਸ਼ਨ ਆਫ 14 ਟੂ 15 ਲੱਖਸ ਦਾ ਜਿਹੜਾ ਸੀਗਾ ਜੁਐਲਰੀ ਹੈ ਜਿਹੜੀ ਕਿ ਰਿਕਵਰ ਕੀਤੀ ਹੈ ਵਿਚ ਇਸ ਅ ਸਿਗਨੀਫੀਕੈਂਟ ਆਈ ਵੁੱਡ ਸੇ ਅਚੀਵਮੈਂਟ ਹੋਦੀ ਹੈ ਇਸ ਤੋਂ ਪਹਿਲਾਂ ਵੀ ਇਹਨੇ ਕੋਈ ਵਾਰਦਾਤ ਕੀਤੀ ਹੋਈ ਹੈ ਨਹੀਂ ਇਸ ਤੋਂ ਪਹਿਲਾਂ ਐਸੇ ਕੋਈ ਵਾਰਦਾਤ ਸਾਹਮਣੇ ਨਹੀਂ ਹੈ ਇਹ ਮੇਬੀ ਇਨ ਬੀਡ ਆਫ ਸਾਰੇ ਆਰਨਮੈਂਟਸ ਇਹ ਚੀਜ਼ ਕਿ ਸਰੇ ਕੋ ਸਾਹਮਣੇ ਆਇਆ ਜੀ ਕਿ ਇਹਨੂੰ ਬੜੀ ਕੋਈ ਗੋਲ ਲੈ ਕੇ ਚਾਰ ਸਾਲ ਤੱਕ ਇਹਨੇ ਕੰਮ ਕਰਦੇ ਕਿ ਦੇਖੋ ਗਰੀਡ ਇਟ ਅਫੈਕਟਸ ਦੀ ਮਾਈਂਡ ਕਦੋਂ ਵੀ ਕਰ ਸਕਦਾ ਜੀ ਜਦੋਂ ਇੰਨਾ ਜਿਆਦਾ ਇੰਨੀ ਵੱਡੀ ਅਮਾਉਂਟ ਨੂੰ ਦੇਖ ਕੇ ਮਨ ਲਲਚਾ ਗਿਆ ਤਾਂ ਉਸ ਦੇ ਨਾਲ ਉਹਨਾਂ ਨੇ ਚੋਰੀ ਡੇੜੀ ਦੀ ਕਿੱਥੇ ਕਿੱਥੋਂ ਗ੍ਰਿਫਤਾਰੀ ਹੋਈ ਹੈ ਇਹਦੇ ਘਰੋਂ ਹੀ ਕੀਤੀ ਹੈ ਜੀ ਤੇ ਰਿਕਵਰੀ ਵੀ ਕਰ ਹੋਈ ਹੈ ਜੀ ਤennis ਮਾਨਤਾ ਇਹ ਰੱਖਿਆ ਸੀ ਕਿ ਇਹ ਵੇਚਿਆ ਨਹੀਂ ਸੀ ਹਾਂਜੀ ਹਲੇ ਘਰੇ ਹੀ ਸਾਨੂੰ ਬਰਾਬੂ ਸੀ ਵੇਚ ਦੀ ਕੋਸ਼ਿਸ਼ ਕਰੀ ਸੀ ਜਿੰਨਾ ਕਾ ਸਾਨੂੰ ਪਤਾ ਲੱਗਾ ਬਟ ਇਟ 올 ਗਾਟ ਇਫੈਕਟਡ ਉਸ ਤੋਂ ਪਹਿਲਾਂ